ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Real Fact News ਤੇ ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅਸੀਂ ਤੁਹਾਡੇ ਨਾਲ ਰੂਬਰੂ ਕਰਾਉਂਦੇ ਹਾਂ ਸਮਾਜਿਕ ਜਗਤ ਦੀਆਂ, ਸਿਆਸੀ ਜਗਤ ਦੀਆਂ ਅਹਿਮ ਸ਼ਖਸੀਅਤਾਂ, ਔਰ ਅੱਜ ਮੇਰੇ ਨਾਲ ਅਜਿਹੀ ਇੱਕ ਸ਼ਖਸੀਅਤ ਮੌਜੂਦ ਹੈ, ਵਿਧਾਨ ਸਭਾ ਹਲਕਾ ਨਿਹਾਲ ਸਿੰਘ ਵਾਲਾ ਤੋਂ ਕਾਂਗਰਸ ਪਾਰਟੀ ਦੇ ਹਲਕਾ ਇੰਚਾਰਜ ਭੁਪਿੰਦਰ ਸਿੰਘ ਜੀ ਸਾਹੋਕੇ। ਅੱਜ ਆਪਾਂ ਗੱਲਬਾਤ ਕਰਦੇ ਹਾਂ ਸਾਹੋਕੇ ਸਾਹਿਬ ਦੇ ਨਾਲ, ਪੰਜਾਬ ਦੇ ਮੌਜੂਦਾ ਹਾਲਾਤਾਂ ਤੇ, ਹਲਕੇ ਤੇ ਝਾਤ ਪਾਵਾਂਗੇ ਔਰ ਕੀ ਸਥਿਤੀ ਹੈ। ਸਭ ਤੋਂ ਪਹਿਲਾਂ ਆਓ ਸਵਾਗਤ ਕਰੀਏ। ਸਾਹੋਕੇ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ Real Fact News.
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹੋਕੇ ਸਾਹਿਬ, ਜੇ ਅੱਜ ਗੱਲ ਕਰੀ ਜਾਵੇ ਪੰਜਾਬ ਸਰਕਾਰ ਦੀ, ਨਵੀਂ ਸਰਕਾਰ 2022 ਤੋਂ ਬਾਅਦ ਹੋਂਦ ਦੇ ਵਿੱਚ ਆਈ ਤੇ ਭਗਵੰਤ ਮਾਨ ਜੀ ਮੁੱਖ ਮੰਤਰੀ ਬਣੇ, ਲਗਭਗ 2 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਿਆ ਹੈ ਪੰਜਾਬ ਸਰਕਾਰ ਨੂੰ ਹੋਂਦ ਦੇ ਵਿੱਚ ਆਏ।
2.75 ਸਾਲ ਦੇ ਨੇੜੇ ਹੋ ਗਏ।
2.75 ਸਾਲ ਦੇ। ਸੋ ਤੁਸੀਂ ਵੀ ਪਿਛਲੇ ਦਿਨੀਂ ਜਿਹੜਾ ਕਾਂਗਰਸ ਵੱਲੋਂ ਧਰਨਾ ਦਿੱਤਾ ਗਿਆ ਸੀ, ਕੀ ਲੱਗਦਾ ਹੈ ਪੰਜਾਬ ਸਰਕਾਰ ਦੀ ਕਾਰਗੁਜ਼ਾਰੀ, ਤੁਹਾਡਾ ਧਰਨਾ ਜਿਹੜਾ ਕਿਹੜੇ-ਕਿਹੜੇ ਮੁੱਦਿਆਂ ਨੂੰ ਲੈ ਕੇ ਧਰਨਾ ਲਗਾਇਆ ਗਿਆ ਸੀ ਤੇ ਪੰਜਾਬ ਸਰਕਾਰ ਦੀ ਜੇ ਕਾਰਗੁਜ਼ਾਰੀ ਤੇ ਝਾਤ ਪਾਈਏ ਤਾਂ ਕੀ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਜਿਹੜੀ ਸਰਕਾਰ ਬਦਲੀ ਹੈ, ਜਿਹੜੀ ਭਗਵੰਤ ਮਾਨ ਦੀ ਸਰਕਾਰ ਬਣੀ ਹੈ, ਇਹ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਯਾਰ ਵੀ ਉਹਨੇ ਐਡੇ ਵੱਡੇ ਝੂਠ ਤੂਫਾਨ ਬੋਲਤੇ ਨਾ ਲੋਕਾਂ ਨੂੰ। ਲੋਕਾਂ ਨੂੰ ਐਂ ਲੱਗਣ ਲੱਗ ਗਿਆ ਵੀ ਪਤਾ ਨਹੀਂ ਵੀ ਜਿਹੜੀਆਂ ਪੁਰਾਣੀਆਂ ਸਰਕਾਰਾਂ ਤੇ ਵੀ ਨਵੀਂ ਸਰਕਾਰ ਪਤਾ ਨਹੀਂ ਕੀ ਕਰ ਦੂਗੀ, ਪਤਾ ਨਹੀਂ ਸਾਨੂੰ ਘਰੇ ਬੈਠਿਆਂ ਨੂੰ ਇਹ ਸਭ ਕੁਝ ਪ੍ਰਾਪਤ ਕਰ ਦੂਗੀ। ਝੂਠ ਹੀ ਇੰਨਾ ਬੋਲਿਆ ਗਿਆ, ਐਵੇਂ ਲੋਕਾਂ ਨੂੰ ਵੇਖੋ ਧੋਖਾ ਕੀਤਾ ਗਿਆ। ਮੈਂ ਤਾਂ ਕਹਿੰਦਾ ਪਾਪ ਹੀ ਹੁੰਦਾ ਵੀ ਐਵੇਂ ਗਰੀਬਾਂ ਨਾਲ ਮਜ਼ਾਕ ਕਰਨਾ। ਜਿਹੜਾ 1000 ਰੁਪਈਆ ਕਹਿੰਦਾ ਜੀ ਵੀ ਹਰ ਇੱਕ ਬੀਬੀ ਨੂੰ ਦੇਵਾਂਗੇ, ਤੇ ਪਰਿਵਾਰ 'ਚ ਬੀਬੀਆਂ ਨੇ ਵੀ ਸੋਚ ਲਿਆ ਵੀ ਜੇ ਦੋ ਤਿੰਨ ਬੀਬੀਆਂ ਤਾਂ ਵੀ 2-3 ਹਜ਼ਾਰ ਆ ਜਾਇਆ ਕਰੂ, ਸਾਡਾ ਗੁਜ਼ਾਰਾ ਹੋ ਜਾਊ। ਇਹ ਬਹੁਤ ਵੱਡਾ ਝੂਠ, ਹੋਰ ਅਨੇਕਾਂ ਝੂਠ ਤੂਫਾਨ ਬੋਲੇ। ਗਰੀਬਾਂ ਦੀਆਂ ਜਿਹੜੀਆਂ ਸਬਸਿਡੀਆਂ ਸੀ, ਗਰੀਬਾਂ ਦੀ ਜਿਹੜੇ ਵੈਲਫੇਅਰ ਦੇਣੇ ਸੀ, ਸਕੀਮਾਂ ਦੇਣੀਆਂ ਸੀ, ਉਹ 2.75 ਸਾਲ ਦੇ ਨੇੜੇ ਹੋ ਚੱਲਿਆ, ਸਾਰੀਆਂ ਸਕੀਮਾਂ ਟੋਟਲ ਬੰਦ ਕਰਤੀਆਂ ਜੀ। ਅੱਜ ਤੱਕ ਸ਼ਗਨ ਸਕੀਮ ਹੈ ਜਿਹੜੀ ਗਰੀਬਾਂ ਨੂੰ ਬੱਚੀਆਂ ਨੂੰ ਦਿੰਦੇ ਸੀ ਸ਼ਗਨ ਦੇ ਰੂਪ ਵਿੱਚ, ਉਹ ਅੱਜ ਤੱਕ ਨਹੀਂ ਦਿੱਤੀ ਜੀ। ਗਰੀਬਾਂ ਨੂੰ ਅੱਜ ਤੱਕ ਨਹੀਂ ਸ਼ਗਨ ਸਕੀਮ ਦਿੱਤੀ। ਤੁਸੀਂ ਦੇਖੋ, ਤਰਾਸ ਤਰਾਸ ਕਰਦੇ ਆ, ਆਹ ਜਿਹੜੀ ਆਟਾ ਦਾਲ ਸਕੀਮ ਗਰੀਬਾਂ ਨੂੰ ਮਿਲਦਾ ਸੀ, ਉਹ ਸਕੀਮਾਂ ਸਾਰੀਆਂ ਬੰਦ। ਕਿੰਨੇਕਾਂ ਹਰ ਇੱਕ ਵਰਗ ਨਾਲ ਇਹ ਧੋਖਾ ਹੋਇਆ। ਇਸ ਕਰਕੇ ਆਹ ਜਿਹੜਾ ਹੁਣ ਅਸੀਂ ਚੌਥੇ ਧਰਨਾ ਲਾਇਆ, ਹਰ ਡਿਸਟ੍ਰਿਕਟ ਵਾਈਜ਼ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਜੀ ਰਾਜਾ ਵੜਿੰਗ ਨੇ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਅਸੀਂ ਪੰਜਾਬ ਦੇ ਵਿੱਚ ਧਰਨਾ ਲਾਇਆ, ਕਿਉਂਕਿ ਜਿਹੜਾ 22 ਚ ਇਹਨਾਂ ਦੀ ਸਰਕਾਰ ਬਣੀ ਭਗਵੰਤ ਮਾਨ ਦੀ, ਤੇ 23 ਚ ਇਹਨਾਂ ਨੇ ਦੋ ਵਾਰ ਪੈਟਰੋਲ ਤੇ ਡੀਜ਼ਲ ਵਧਾਤਾ। ਤੇ ਦੋ ਵਾਰੀ ਉਦੋਂ ਵਧਾਇਆ ਪਿਛਲੇ ਸਾਲ, ਤੇ ਇੱਕ ਵਾਰ ਹੁਣ ਤੁਹਾਡੇ ਸਾਹਮਣੇ ਆ ਵੀ ਆ 5-7 ਦਿਨ ਹੋ ਗਏ ਆ, ਉਦੋਂ ਇੰਨਾ ਵੱਡਾ ਜਿਹੜਾ ਬੋਝ ਲੋਕਾਂ ਤੇ ਪਾਤਾ, 2400 ਕਰੋੜ ਦਾ ਬੋਝ ਲੋਕਾਂ ਤੇ ਪਾਤਾ। ਲੋਕਾਂ ਤੋਂ ਤਾਂ ਅੱਗੇ ਭਾਰ ਨਹੀਂ ਚੱਕਿਆ ਜਾਂਦਾ। ਤੇ ਰੋਜ਼ ਨਿੱਤ ਲੋਕ ਮਾਰੀਆਂ ਨੀਤੀਆਂ ਅਪਣਾ ਕੇ ਪੰਜਾਬ ਦਾ ਕਚੁੰਬਰ ਕੱਢਤਾ। ਅਸੀਂ ਤਾਂ ਇਹੀ ਕਹਿੰਦੇ ਵੀ ਵਾਹ ਨੀ ਭਗਵੰਤ ਮਾਨ ਸਰਕਾਰੇ, ਲੋਕਾਂ ਦੇ ਪਾਤੇ ਖਿਲਾਰੇ, ਲੋਕਾਂ ਦੇ ਖਿਲਾਰੇ ਪਾਤੇ ਯਾਰ।
ਜਿਹੜਾ ਮੁਫਤ ਬਿਜਲੀ ਦਿੱਤੀ ਜਾ ਰਹੀ ਸੀਗੀ ਮਤਲਬ ਕਿਸਾਨਾਂ ਨੂੰ, ਉਹ ਵੀ ਖਬਰਾਂ ਆ ਰਹੀਆਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ 'ਚ ਵੀ ਕਟੌਤੀ ਕੀਤੀ ਜਾ ਰਹੀ ਹੈ।
ਤੁਸੀਂ ਦੇਖੋਗੇ ਜੀ, ਜਦੋਂ ਵੇਖੋ ਜਿਹੜੇ ਕਹਿੰਦੇ ਸੀ ਅਸੀਂ ਰੇਤੇ ਚੋਂ ਇੰਨੇ ਪੈਸੇ ਕੱਢ ਲਾਂਗੇ, ਅਸੀਂ ਬੱਜਰੀ ਚੋਂ ਇੰਨੇ ਪੈਸੇ ਕੱਢ ਲਾਂਗੇ, ਅੱਜ ਕੋਈ ਨਾਂ ਲੈਂਦਾ? ਕੋਈ ਨਾਂ ਵੀ ਇਸ ਕਰਦਾ ਵੀ ਕਿੱਧਰ ਗਿਆ ਕੇਜਰੀਵਾਲ, ਜਿਹੜਾ ਸਾਡੇ ਪੰਜਾਬ ਨੂੰ ਸਾਰੇ ਨੂੰ ਗੁੰਮਰਾਹ ਕਰਤਾ ਵੀ ਮੈਂ ਤਾਂ ਇਹ ਜਿਹੜੇ ਰੇਤੇ ਬਜਰੀ ਚੋਂ ਹੀ ਜਿਹੜੀ ਸਰਕਾਰ ਆ ਟੋਟਲ ਰੇਤੇ ਬਜਰੀ ਚੋਂ ਚਲਾ ਦੂੰਗਾ, ਵੀ ਇਹਨਾਂ ਨੂੰ ਕੰਮ ਨਹੀਂ ਕਰਨਾ ਆਉਂਦਾ ਪਿਛਲੀਆਂ ਸਰਕਾਰਾਂ ਨੂੰ। ਤੇ ਸਭ ਤੋਂ ਜੇ ਘਾਟੇਵੰਦ, ਸਭ ਤੋਂ ਜਿਹੜੀ ਹੈ ਰੇਤਾ ਬਜਰੀ ਚ ਜੇ ਪੈਸਾ ਜਿਹੜਾ ਰੈਵਨਿਊ ਆਇਆ ਸਭ ਤੋਂ ਘੱਟ ਜਿਹੜਾ ਇਹ ਸਰਕਾਰ ਚ ਆਇਆ। ਹਾਂਜੀ।
ਸੈਂਟਰ ਸਰਕਾਰ ਤੇ ਦੋਸ਼ ਲਾਉਂਦੀ ਹੈ ਪੰਜਾਬ ਸਰਕਾਰ ਕਿ ਸੈਂਟਰ ਸਰਕਾਰ ਨੇ ਸਾਡੇ ਜਿਹੜੇ ਫੰਡਸ ਹੈ ਉਹ ਰੋਕ ਦਿੱਤੇ ਹੈ। ਕੀ ਲੱਗਦਾ ਤੁਹਾਨੂੰ ਕਿ ਪੰਜਾਬ ਸਰਕਾਰ ਕੀ ਸੈਂਟਰ ਸਰਕਾਰ ਦੇ ਸਾਹਮਣੇ ਆਪਣਾ ਕੇਸ ਨਹੀਂ ਸਹੀ ਢੰਗ ਨਾਲ ਪੁੱਟ ਅਪ ਕਰ ਸਕੇ, ਜਾਂ ਮਤਲਬ ਵਾਕਈ ਸੈਂਟਰ ਸਰਕਾਰ ਪੰਜਾਬ ਸਰਕਾਰ ਦੇ ਨਾਲ ਕਰ ਰਹੀ ਹੈ ਧੱਕੇਸ਼ਾਹੀ?
ਨਹੀਂ ਨਹੀਂ, ਪੰਜਾਬ ਸਰਕਾਰ ਜਦੋਂ ਚਾਹੁੰਦੀ ਨਹੀਂ, ਇਹ ਆਪਦਾ ਹਿੱਸਾ ਪਾਉਣਾ ਹੁੰਦਾ। ਜਦੋਂ ਆਪਦੇ ਹਿੱਸੇ ਤੋਂ ਭੱਜਦੇ ਆ, ਇਹਨਾਂ ਦੇ ਕਰਜ਼, ਰੋਜ਼ ਕਰਜ਼ਾ ਚੜ੍ਹਾ ਰਹੇ ਆ, ਰੋਜ਼ ਨਵਾਂ ਕਰਜ਼ਾ ਲੈ ਕੇ ਰੋਜ਼ ਜਿਹੜੀਆਂ ਤਨਖਾਹਾਂ ਜਿਹੜੀਆਂ ਉਹ ਕਰਜ਼ਾ ਚੱਕ ਕੇ ਤਾਂ ਤਨਖਾਹ ਦੇ ਰਹੇ। ਇਹਨਾਂ ਨੇ ਉਹ ਸਕੀਮਾਂ ਨੂੰ ਕਿੱਥੋਂ ਲਾਗੂ ਕਰਨਾ? ਇਹਨਾਂ ਤੋਂ ਬਾਈ ਜੀ ਕੁਛ ਵੀ ਨਹੀਂ ਹੋ ਰਿਹਾ। ਇਸ ਕਰਕੇ ਮੈਨੂੰ ਤਾਂ ਲੋਕਾਂ ਤੇ ਤਰਸ ਆਉਂਦਾ ਵੀ ਕਿੱਧਰ ਨੂੰ ਜਾਊਗਾ ਪੰਜਾਬ, ਪੰਜਾਬ ਦਾ ਬੇੜਾ ਗਰਕ ਕਰਨ ਤੇ ਆ ਗਿਆ।
ਡੀਏਪੀ ਦੀ ਅਲਾਟਮੈਂਟ ਨੂੰ ਲੈ ਕੇ ਵੀ ਸਵਾਲ ਖੜੇ ਹੋ ਰਹੇ ਨੇ ਕਿ ਜਿਸ ਦਿਨ ਡੀਏਪੀ ਦੀ ਅਲਾਟਮੈਂਟ ਸੰਬੰਧੀ ਸੈਂਟਰ ਦੇ ਵਿੱਚ ਇਹਨਾਂ ਨੇ ਆਪਣੀ ਕੇਸ ਰੱਖਿਆ ਤੇ ਸੁਣਨ ਦੇ ਵਿੱਚ ਇਹ ਆਇਆ ਕਿ ਉਹ ਉੱਥੇ ਇੱਕ ਆਈਏਐਸ ਅਧਿਕਾਰੀ ਜਿਹੜੇ ਚੀਫ ਸੈਕਟਰੀ ਸਾਹਿਬ, ਉਹਨਾਂ ਨੂੰ ਉੱਥੇ ਸੈਂਟਰ ਦੇ ਸਾਹਮਣੇ ਕੇਸ ਜਿਹੜਾ ਆਪਣਾ ਰੱਖਣ ਲਈ ਭੇਜ ਦਿੱਤਾ ਗਿਆ।
ਪਹਿਲਾਂ ਜਿਹੜੀਆਂ ਸਰਕਾਰਾਂ ਹੁੰਦੀਆਂ ਸੀ, ਮੁੱਖ ਮੰਤਰੀ ਜਾ ਕੇ ਸੈਂਟਰ ਦੇ ਵਜ਼ੀਰਾਂ ਨਾਲ ਜਾ ਕੇ ਗੱਲਬਾਤ ਕਰਦੇ ਸੀ, ਉਹਨਾਂ ਨੂੰ ਜਾ ਕੇ ਬੁੱਕੇ ਦਿੰਦੇ ਸੀ, ਜਾ ਕੇ ਉਹਨਾਂ ਤੋਂ ਕੰਮ ਲੈਣ ਦੇ ਤਰੀਕੇ ਸੀ। ਇੱਥੇ ਤਾਂ ਸਰਦਾਰ ਜੀ ਤੁਹਾਨੂੰ ਪਤਾ ਹੀ ਹੈ, ਭਗਵੰਤ ਮਾਨ ਤਾਂ ਜਿਹੜੀਆਂ ਕੋਈ ਜਿਮਨੀ ਚੋਣਾਂ ਆਉਂਦੀਆਂ ਉਹਨਾਂ 'ਚ ਚੱਕ ਕੇ ਪੰਜਾਬ ਦਾ ਪੈਸਾ ਚੱਕ ਕੇ ਕਿਤੇ ਹਰਿਆਣੇ 'ਚ ਲਾਤਾ, ਕਿਤੇ ਕਿਹੜੀਆਂ ਸਟੇਟਾਂ ਜਿੱਥੇ ਵੀ ਚੋਣਾਂ ਆਉਂਦੀਆਂ ਉੱਥੇ ਚੱਕ ਕੇ ਪੰਜਾਬ ਦਾ ਪੈਸਾ ਜਿਹੜਾ ਉੱਥੇ ਲਾ ਰਹੇ ਆ। ਉਹਨਾਂ ਦਾ ਧਿਆਨ ਹੀ ਸੈਂਟਰ ਵੱਲ ਵੀ ਕਿਸ ਸੈਂਟਰ ਤੋਂ ਕਿੱਦਾਂ ਅਸੀਂ ਕੰਮ ਲੈਣਾ। ਇਸ ਕਰਕੇ ਸੈਂਟਰ ਨਾਲ ਵੀ ਬਣਾ ਕੇ ਰੱਖਣੀ ਪੈਂਦੀ ਹੈ।
ਇਹ ਸੀਰੀਅਸਨੈਸ ਦੀ ਘਾਟ ਲੱਗਦੀ ਹੈ ਤੁਹਾਨੂੰ ਜਾਂ ਤਜਰਬੇ ਦੀ ਘਾਟ ਹੈ?
ਸੀਰੀਅਸਨੈਸ ਦੀ ਘਾਟ ਹੈ, ਤਜਰਬਾ ਤਾਂ ਤੁਹਾਨੂੰ ਪਤਾ ਹੀ ਵੀ 92 ਦੇ 92 ਜਿਹੜੇ ਐਮਐਲਏ ਬਣੇ ਆ, ਉਹਨਾਂ ਨੇ ਕੀ ਹਾਲ ਕੀਤਾ ਹੋਇਆ। ਆਪਣੇ ਹਲਕਾ ਨਿਹਾਲ ਸਿੰਘ ਵਾਲੇ ਚ ਲੈ ਲਓ, ਇੱਕ ਐਮਐਲਏ ਜਾ ਕੇ ਧੱਕੇ ਨਾਲ ਗੁੰਡਾਗਰਦੀ ਕਰਕੇ ਜਿਹੜਾ ਉੱਥੇ ਧਰਮਸ਼ਾਲਾ ਗਰੀਬਾਂ ਦੀ ਢਾਹ ਕੇ ਤਹਿਸ ਨਹਿਸ ਕਰਕੇ ਉਹਦਾ ਉਦਘਾਟਨ ਕਰਨ ਜਾਂਦਾ। ਜਦੋਂ ਕੋਈ ਜਿਹੜਾ ਵਿਰੋਧ ਲੋਕਾਂ ਦਾ ਹੋ ਰਿਹਾ, ਹਲਕੇ ਦੇ ਵਿੱਚ ਵਿਰੋਧ ਹੋ ਰਿਹਾ, ਬੀਬੀਆਂ ਬੈਠੀਆਂ ਸੀ, ਲੋਕ ਬੈਠੇ ਸੀ, ਲੋਕ ਕਹਿੰਦੇ ਸੀ ਵੀ ਵਿਰੋਧ ਕਰਦੇ ਸੀ ਧਰਨੇ ਦਾ, ਤੇ ਐਮਐਲਏ ਜਾ ਕੇ ਡਿਕਟੇਟਰਸ਼ਿਪ ਨਾਲ ਕਿਤੇ ਇਦਾਂ ਧਰਨੇ ਤੇ ਜਾਂਦਾ ਦੇਖਿਆ ਵੀ ਜਿਹੜਾ ਵੀ ਧਰਨੇ ਨੂੰ ਧਰਨਾ ਕਰਕੇ ਤੇ ਜਾ ਕੇ ਉੱਥੇ ਧੱਕੇਸ਼ਾਹੀ ਨਾਲ ਜਾ ਕੇ ਜਿਹੜਾ ਉਹਦਾ ਉਦਘਾਟਨ ਕਰਨਾ, ਬੋਰਡ ਲਾਇਆ ਜਾ ਕੇ, ਇਹ ਲੋਕਾਂ 'ਚ ਰੋਹ ਦੱਸੂਗਾ ਲੋਕਾਂ ਦਾ ਆਉਣ ਵਾਲਾ ਲੋਕਾਂ ਨਾਲ। ਤੇ ਇਹ ਧੱਕਾਸ਼ਾਹੀ ਇੱਕ ਬਾਤ ਕਰਨ ਤੋਂ ਬਜਾਏ ਹੋਰ ਕੁਝ ਨਹੀਂਗਾ। ਕੱਲਾ ਤੁਹਾਨੂੰ ਪਤਾ ਆਪਦੇ ਘਰ ਭਰਨ ਤੇ ਬਣੇ ਹੋਏ ਆ, ਲੋਕਾਂ ਨਾਲ ਕੁਝ ਨਹੀਂ। ਹੁਣ ਤਾਂ ਇਹਨਾਂ ਨੂੰ ਐ ਵੀ ਜਿਹੜੇ 2 ਸਾਲ ਰਹਿੰਦੇ ਆ।
ਤੁਸੀਂ ਨਿਹਾਲ ਸਿੰਘ ਵਾਲੇ ਦੀ ਗੱਲ ਕਰ ਰਹੇ ਹੋ?
ਯੈਸ, ਨਿਹਾਲ ਸਿੰਘ ਵਾਲਾ, ਨਿਹਾਲ ਸਿੰਘ।
ਜਿਹੜਾ ਧਰਮਸ਼ਾਲਾ ਦਾ ਮਸਲਾ।
ਹਾਂਜੀ, ਧਰਮਸ਼ਾਲਾ ਦਾ ਬਹੁਤ ਵੱਡਾ ਮਸਲਾ।
ਉਹ ਮਸਲਾ ਕਾਂਗਰਸ ਪਾਰਟੀ ਨੇ ਹਲਕਾ ਪੱਧਰੀ ਧਰਨਾ ਲਗਾਇਆ ਸੀ ਉੱਥੇ।
ਹਾਂਜੀ।
ਉਸ ਤੋਂ ਬਾਅਦ ਅੱਜ ਦੀਆਂ ਜਿਹੜੀਆਂ ਖਬਰਾਂ ਇਹ ਨੇ ਕਿ ਉੱਥੇ ਜਿਹੜਾ ਨਗਰ ਪੰਚਾਇਤ ਬਣਾਉਣ ਦਾ ਕੰਮ ਹੈ ਜਿਹੜਾ, ਉਹ ਚੱਲ ਰਿਹਾ ਜੰਗੀ ਪੱਧਰ ਤੇ।
ਦੇਖੋ, ਗਰੀਬ ਕਿੰਨਾ ਕੁ ਚਿਰ ਉੱਥੋਂ ਦੇ ਵਸਿੰਦੇ ਸੀ ਜਿਹੜੇ ਲੋਕ ਆ, ਗਰੀਬ ਲੋਕ ਆ, ਉਹ ਕਿੰਨਾ ਕੁ ਚਿਰ ਵਿਚਾਰੇ ਧਰਨਾ ਲਾ ਸਕਦੇ ਸੀ? ਸਾਡੀ ਪਾਰਟੀ ਦਾ ਤਾਂ ਉਹਦੇ ਚ ਰੋਲ ਨਹੀਂ ਸੀ ਨਾ ਕੋਈ, ਉਹ ਤਾਂ ਲੋਕਾਂ ਦਾ ਰੋਲ ਸੀਗਾ। ਤੇ ਲੋਕ ਵਿਚਾਰੇ ਕਿੰਨੇ ਕੁ ਦਿਨ ਧਰਨਾ ਲਾਉਂਦੇ, ਤੇ ਉੱਥੇ ਚੱਕ ਕੇ ਜਿਹੜੀਆਂ ਬੀਬੀਆਂ ਬੈਠੀਆਂ ਸੀ ਉਹਨਾਂ ਨੂੰ ਭਜਾਤਾ ਚੱਕ ਕੇ। ਸਰਕਾਰ ਦਾ ਰੋਹਬ, ਇਸੇ ਪੁਲਿਸ ਦਾ, ਪ੍ਰਸ਼ਾਸਨ ਦਾ ਰੋਹਬ ਲਾ ਕੇ ਉੱਥੇ ਉਹਨਾਂ ਲੋਕਾਂ ਨੂੰ ਭਜਾਤਾ। ਉੱਥੇ ਧੱਕੇਸ਼ਾਹੀ ਨਾਲ ਕੰਮ ਹੋ ਰਿਹਾ। ਹੁਣ ਗਰੀਬ ਤਾਂ ਵਿਚਾਰੇ ਬਹਿ ਗਏ ਠੰਡੇ ਹੋ ਕੇ।
ਕਾਨੂੰਨੀ ਚਾਰਾਜੋਈ ਨਹੀਂ ਕੀਤੀ ਜਾ ਸਕਦੀ ਸੀ ਉੱਥੇ? ਕਾਨੂੰਨੀ ਜਿਹੜਾ ਪੱਖ ਰੱਖਿਆ ਜਾ ਸਕਦਾ?
ਦੇਖੋ, ਆਪੋਜੀਸ਼ਨ ਦਾ ਰੋਲ ਹੁੰਦਾ ਵੀ ਲੋਕਾਂ ਨਾਲ ਖੜਨ, ਜਿਹਦੇ ਨਾਲ ਧੱਕਾ ਹੋ ਰਿਹਾ ਉਹਦੇ ਨਾਲ ਖੜਨ। ਅਸੀਂ ਜਾ ਕੇ ਉਹਨਾਂ ਦੇ ਧਰਨੇ ਵਿੱਚ ਸ਼ਮੂਲੀਅਤ ਕੀਤੀ ਡਿਸਟ੍ਰਿਕਟ ਪੱਧਰ ਤੱਕ, ਤੇ ਨਾਲ ਹੀ ਅਸੀਂ ਜਿਹੜਾ ਉਹਨਾਂ ਨੂੰ ਵਕੀਲ ਵੀ ਕਰਕੇ ਦਿੱਤਾ ਵੀ ਭਾਈ ਵਕੀਲ, ਉਹਨਾਂ ਨੂੰ ਤਾਂ ਪਤਾ ਨਹੀਂ ਵਿਚਾਰਿਆਂ ਨੂੰ, ਉਹਨਾਂ ਨੂੰ ਦੱਸਿਆ ਵੀ ਭਾਈ ਜਾ ਕੇ ਵਕੀਲ
ਮਤਲਬ ਆਪਣੇ ਵੱਲੋਂ ਕਾਨੂੰਨੀ ਸਹਾਇਤਾ ਤੁਸੀਂ
ਦਿੱਤੀ ਦਿੱਤੀ ਜਾ ਰਹੀ, ਦਿੱਤੀ ਦਿੱਤੀ ਦਿੱਤੀ।
ਪਰ ਉਹ ਕਾਮਯਾਬ ਨਹੀਂ ਹੋ ਸਕੇ ਉਸ।
ਨਹੀਂ, ਉਹ ਕੋਈ ਨਹੀਂ ਜੀ, ਉਹ ਪ੍ਰੋਸੈਸ ਚ ਹੈ ਹਜੇ, ਅਦਾਲਤ ਦਾ ਤੁਹਾਨੂੰ ਪਤਾ ਟਾਈਮ ਲੱਗਦਾ, ਚੱਲੀ ਜਾ ਰਿਹਾ ਉਹਨਾਂ ਦੇ, ਕਿਉਂਕਿ ਉਹਨਾਂ ਦੇ ਪੁਰਾਣੇ ਗੜੇ ਸੀਗੇ, ਪੁਰਾਣੇ ਗੜਿਆਂ ਤੋਂ ਕੁਝ ਲੋਕਾਂ ਨੇ ਦਾਨ ਕੀਤੀ ਹੋਈ ਸੀ ਜਗ੍ਹਾ, ਉਹ ਦਾਨ ਕੀਤੀ ਹੋਈ ਜਗ੍ਹਾ ਨੂੰ ਚੱਕ ਕੇ ਦਫ਼ਤਰ ਬਣਾਉਣ ਲੱਗ ਗਏ। ਦਫ਼ਤਰ ਤਾਂ ਜਿੱਥੇ ਮਰਜ਼ੀ, ਸਰਕਾਰਾਂ ਕੋਲੇ ਕੀ ਨਹੀਂ ਹੁੰਦਾ, ਦਫ਼ਤਰ ਜਿੱਥੇ ਮਰਜ਼ੀ ਬਣਾ ਲਓ। ਗਰੀਬਾਂ ਦੀਆਂ ਚੀਜ਼ਾਂ ਸੀ ਜਿਹੜੀਆਂ ਬਣਾਉਣੀਆਂ ਹੈ, ਗਰੀਬਾਂ ਦੀਆਂ ਚੀਜ਼ਾਂ ਢਾਉਣੀਆਂ ਥੋੜ੍ਹਾ। ਇਹ ਪਹਿਲੀ ਦਫਾ ਹੋਇਆ। ਇਹ ਕੀ ਕਹਿ ਦਈਏ, ਅਸੀਂ ਕੁਝ ਨਹੀਂ ਕਹਿ ਸਕਦੇ।
ਜੇ ਤੁਹਾਡੇ ਗੁਆਂਢੀ ਹਲਕੇ ਦੀ ਗੱਲ ਕੀਤੀ ਜਾਵੇ, ਬਾਘਾ ਪੁਰਾਣਾ, ਕੱਲ ਇੱਕ ਖਬਰ ਕਾਫੀ ਚਰਚਾ ਦਾ ਵਿਸ਼ਾ ਬਣੀ ਹੈ।
ਜਿਹੜਾ ਜੈ ਸਿੰਘ ਵਾਲਾ ਤੇ ਗਿੱਲ ਪਿੰਡ ਦੀ ਸੁਸਾਇਟੀ ਦਾ ਮਸਲਾ ਸੀਗਾ, ਕੀ ਕਹਿਣਾ ਚਾਹੁੰਦੇ ਹੋ? ਉੱਥੇ ਕੀ ਲੱਗਦਾ ਤੁਹਾਨੂੰ, ਉੱਥੇ ਵਿਰੋਧ ਵੀ ਹੋਇਆ ਤੇ ਇਸ ਮਸਲੇ ਬਾਰੇ ਕੀ ਕਹੋਗੇ?
ਵੇਖੋ, ਆਪੋਜੀਸ਼ਨ ਦਾ ਵਿਰੋਧ ਹੀ ਕਰ ਸਕਦੀ ਹੈ, ਪਿੰਡਾਂ ਦੇ ਲੋਕ ਵੀ ਵਿਰੋਧ ਕਰਦੇ ਆ। ਵੇਖੋ, ਸੁਸਾਇਟੀ ਇੱਕ ਸੁਸਾਇਟੀ ਦਾ ਮਸਲਾ ਥੋੜਾ ਹੈ। ਜਿਹੜੀ ਸੁਸਾਇਟੀ ਆਉਂਦੀ ਹੈ, ਪਹਿਲਾਂ ਹੁੰਦਾ ਸੀ ਵੀ ਉੱਥੋਂ ਲੋਕਲ ਜਿਹੜੇ ਸਰਕਾਰ ਹੁੰਦੀ ਸੀ, ਉੱਥੋਂ ਦੇ ਲੋਕਲ ਜਿਹੜੇ ਸਰਕਾਰ ਦੇ ਵਿੱਚ ਨੁਮਾਇੰਦੇ ਹੁੰਦੇ ਸੀ, ਉਹ ਧੱਕੇਸ਼ਾਹੀ ਕਰਦੇ ਹੁੰਦੇ ਸੀ। ਪਰ ਹੁਣ ਤਾਂ ਜਾ ਕੇ ਐਮਐਲਏ ਬਹਿ ਕੇ ਡਾਹ ਕੇ ਕੁਰਸੀ ਬਹਿ ਜਾਂਦਾ ਜੀ ਜਾ ਕੇ, ਉੱਥੇ ਐਸਐਚਓ, ਡੀਐਸਪੀ ਜਾ ਕੇ ਬਹਿ ਜਾਂਦੇ, ਪ੍ਰਸ਼ਾਸਨ ਬਹਿ ਜਾਂਦਾ, ਉੱਥੇ ਸਾਹ ਨਹੀਂ ਕੱਢਣ ਦਿੰਦੇ ਲੋਕਾਂ ਨੂੰ। ਤੇ ਜਦੋਂ ਸਾਹ ਨਾ ਕੱਢਣ ਤੇ ਲੋਕ ਹੁਣ ਚੁੱਪ ਕਰ ਸਕਦੇ ਆ। ਲੋਕ ਆਉਣ ਵਾਲੇ ਸਮੇਂ 'ਚ ਤੁਹਾਨੂੰ 2 ਸਾਲਾਂ 27 ਦੇ ਵਿੱਚ ਦੱਸਣਗੇ ਲੋਕ ਇਹਨਾਂ ਨੂੰ ਵੀ ਜਿਹੜਾ ਇਹਨਾਂ ਨਾਲ ਲੋਕਾਂ ਨੂੰ ਧੱਕੇਸ਼ਾਹੀ ਕਰ ਰਿਹਾ, ਜਿਹੜਾ ਡੰਡੇ ਦੀ ਵਰਤੋਂ ਕਰ ਰਹੇ ਆ, ਤੇ ਉਹਦਾ ਲੋਕ ਤਾਂ ਵੋਟਾਂ ਰਾਹੀਂ ਦੱਸ ਸਕਦੇ ਆ, ਜਵਾਬ ਦੇ ਸਕਦੇ।
ਲਾਅ ਐਂਡ ਆਰਡਰ ਦੀ ਗੱਲ ਕੀਤੀ ਜਾਵੇ, ਲਾਅ ਐਂਡ ਆਰਡਰ ਤੇ ਕਾਂਗਰਸ ਪਾਰਟੀ ਵੱਲੋਂ ਵੀ ਕਾਫੀ ਵਿਰੋਧ ਕੀਤਾ ਜਾ ਰਿਹਾ ਹੈ, ਲਾਅ ਐਂਡ ਆਰਡਰ ਦੀ ਗੱਲ ਚੱਕੀ ਜਾ ਰਹੀ ਹੈ।
ਹਾਂ,
ਜੇ ਪਿਛਲੇ ਦਿਨੀ ਫਿਰੋਜ਼ਪੁਰ ਦੇ ਵਿੱਚ ਇੱਕ ਬੜੀ ਮੰਦਭਾਗੀ ਘਟਨਾ ਘਟੀ ਹੈ, ਲਾਅ ਐਂਡ ਆਰਡਰ ਤੇ ਕੀ ਕਹਿਣਾ ਚਾਹੋਗੇ?
ਸਾਡੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਕਿੰਨੇ ਧਰਨੇ ਲਾ ਚੁੱਕੇ ਆ ਲਾਅ ਐਂਡ ਆਰਡਰ ਤੇ, ਕਿੰਨੀਆਂ ਹਾਲਾਤ ਖਰਾਬ ਆ ਜੀ। ਵੇਖੋ, ਇਹ ਤਾਂ ਹੁਣ ਦੱਸਣ ਦੀ ਲੋੜ ਵੀ ਨਹੀਂ, ਸਾਡੇ ਬੋਲਣ ਦੀ ਲੋੜ ਨਹੀਂ, ਲੋਕ ਰੋਜ਼ ਦੇਖਦੇ, ਅੱਖਾਂ ਸਾਹਮਣੇ ਦੇਖਦੇ ਆ। ਆ ਪਿੱਛੇ ਜੇ ਹਫਤਾ ਹੋਇਆ ਜਿਹੜਾ ਪਰਿਵਾਰ ਹੀ ਮਾਰਤਾ ਯਾਰ, ਬਹੁਤ ਔਖਾ, ਬਹੁਤ ਔਖਾ। ਜੇ ਇਦਾਂ ਹੋਈ ਜਾਂਦਾ, ਦਿਨ ਦਿਨ ਦਿਹਾੜੇ ਹੋਈ ਜਾਂਦਾ, ਕੋਈ ਬੀਬੀ ਹੈ ਜਿਹੜੇ, ਕੋਈ ਬੱਚਾ, ਕੋਈ ਕੁੜੀ ਹੈ, ਉਹ ਆਦਾ ਮੋਬਾਈਲ ਲੈ ਕੇ ਨਹੀਂ ਤੁਰ ਸਕਦੀ। ਕਿੱਦਾਂ ਦੇ ਹਾਲਾਤ ਹੈ, ਥਾਂ ਥਾਂ ਕਤਲ ਹੋ ਰਹੇ ਆ। ਸਮਝ ਤੋਂ ਬਾਹਰ ਹੈ ਵੀ ਲਾਅ ਐਂਡ ਆਰਡਰ ਇਹਨਾਂ ਨੇ ਇੱਕ ਦਿਨ ਵੀ 2.75 ਸਾਲ 2.5 ਸਾਲ ਹੋ ਗਏ, ਇੱਕ ਵੀ ਚੱਜ ਦੀ ਉਹਨਾਂ ਨੇ ਕੋਈ ਬਿਆਨ ਨਹੀਂ ਦਿੱਤਾ ਲਾਅ ਐਂਡ ਆਰਡਰ ਤੇ। ਭਗਵੰਤ ਮਾਨ ਨੇ, ਸੀਐਮ ਦਾ ਫਰਜ਼ ਬਣਦਾ ਜਾ ਕੇ ਆਲ ਐਸਐਸਪੀ ਨਾਲ ਮੀਟਿੰਗ ਕਰਕੇ ਇਹਨੂੰ ਖਿੱਚ ਕੇ ਤੇ ਮੀਟਿੰਗ
ਪਰ ਸਾਹੋਕੇ ਸਾਹਿਬ, ਪਿਛਲੀਆਂ ਸਰਕਾਰਾਂ 'ਚ ਵੀ ਕ੍ਰਾਈਮ ਇਸੇ ਤਰ੍ਹਾਂ ਹੀ ਹੁੰਦਾ ਰਿਹਾ। ਕਾਂਗਰਸ ਸਰਕਾਰ ਦੇ ਵਿੱਚ ਸਭ ਤੋਂ ਵੱਡੀ ਨਾਭਾ ਜੇਲ੍ਹ ਬ੍ਰੇਕ ਹੋਈ ਔਰ ਹੋਰ ਕਿੱਡੇ ਕਿੱਡੀਆਂ ਕਾਂਡ ਹੋਏ ਕਾਂਗਰਸ ਸਰਕਾਰ ਦੌਰਾਨ ਵੀ।
ਵੇਖੋ, ਵੱਡੀਆਂ ਵਾਰਦਾਤਾਂ ਹੋ ਜਾਂਦੀਆਂ ਹੁੰਦੀਆਂ, ਇਹ ਰੁਕਦੀ ਨਹੀਂ, ਕ੍ਰਾਈਮ ਤਾਂ ਕਿਤੇ ਵੀ ਨਹੀਂ ਰੁਕ ਸਕਦਾ। ਪਰ ਆਹ ਜਿਹਾ ਕ੍ਰਾਈਮ ਜਿਹੜਾ ਲੋਕਾਂ ਦੇ ਬੱਚੇ ਮਾਰ ਦੇਣੇ, ਲੋਕਾਂ ਦੇ ਕਤਲ ਕਰ ਦੇਣੇ, ਕੋਈ ਆੜ੍ਹਤੀਆ, ਕੋਈ ਸ਼ੈਲਰ ਵਾਲਾ, ਕੋਈ ਮਾੜਾ ਮੋਟਾ ਜਿਹੜਾ ਕਾਰੋਬਾਰ ਚਲਾਉਂਦਾ, ਤੁਹਾਨੂੰ ਪਤਾ ਲੋਨ ਲੈ ਕੇ ਹੀ ਅੱਜ ਕੱਲ ਕਾਰੋਬਾਰ ਚੱਲਦੇ ਆ, ਉਹਨਾਂ ਦੀ ਕਿਸ਼ਤਾਂ ਹੀ ਭਰਨੀਆਂ ਹੁੰਦੀਆਂ, ਤੇ ਉਹਨਾਂ ਤੋਂ ਚੱਕ ਕੇ ਕਹਿੰਦੇ ਜੀ ਕਰੋੜਾਂ ਰੁਪਈਆ ਫਰੋਤੀ ਆ ਜਾਂਦੀ ਕਹਿੰਦੇ।
ਫਰੋਤੀ ਵਾਲਾ ਕੰਮ ਬੜਾ ਵਧਿਆ ਜੀ।
ਬਹੁਤ ਬਹੁਤ ਜੀ ਬਹੁਤ। ਸਾਡੇ ਨਿੱਕੇ ਬੱਧਨੀ ਕੀ ਨਿਹਾਲ ਸਿੰਘ ਵਾਲਾ ਪੂਰਾ ਪੂਰਾ ਮੇਰੇ ਹਲਕੇ ਚ ਪਿੰਡ ਆ, ਪਿੰਡ ਵਰਗੇ ਹੀ ਆ ਉਹ ਕਸਬੇ ਜੇ, ਤੇ ਉੱਥੇ ਵਿਚਾਰੇ ਉਹ ਕਹਿੰਦੇ ਜੀ ਸਾਡੇ ਨਾਲ ਧੱਕਾ ਹੋ ਰਿਹਾ ਹੈ ਜੀ, ਤੇ ਕੀ ਕੀਤਾ ਜਾਵੇ?
ਕੀ ਕਰ ਰਿਹਾ ਪੁਲਿਸ ਪ੍ਰਸ਼ਾਸਨ?
ਪੁਲਿਸ ਪ੍ਰਸ਼ਾਸਨ ਦਾ ਬਹੁਤ, ਪੁਲਿਸ ਪ੍ਰਸ਼ਾਸਨ ਹੁੰਦਾ ਜਿਹੜੀ ਸਰਕਾਰ ਦੇ ਨਾਲ ਹੀ ਚੱਲਦਾ। ਜੇ ਸਰਕਾਰ ਤਕੜੀ ਹੈ, ਸਖਤ ਹੈ, ਤੇ ਪੁਲਿਸ ਪ੍ਰਸ਼ਾਸਨ ਵੀ ਸਖਤ ਹੋ ਜਾਂਦਾ।
ਤੁਹਾਡੇ ਕਹਿਣ ਦਾ ਭਾਵ ਕਿ ਸਰਕਾਰ ਦਾ ਕੰਟਰੋਲ ਨਹੀਂ ਪੁਲਿਸ?
ਯੈਸ, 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 ਹਾਂ, ਸਰਕਾਰ ਦਾ ਕੰਟਰੋਲ ਹੋਵੇ ਤਾਂ ਫਿਰ ਪੁਲਿਸ ਪ੍ਰਸ਼ਾਸਨ ਤਾਂ ਭੱਜਿਆ ਫਿਰੇ। ਪੁਲਿਸ ਪ੍ਰਸ਼ਾਸਨ ਨੂੰ ਡਰ ਹੋਵੇ ਵੀ ਸਾਨੂੰ ਚੱਕ ਕੇ ਬਦਲੀ ਮਾਰਨਗੇ, ਵੀ ਜੇ ਕੋਈ ਕਤਲ ਹੋ ਗਿਆ ਤਾਂ ਕੋਈ ਐਸਐਸਪੀ ਨੂੰ ਪਤਾ ਹੋਵੇ ਵੀ ਜੇ ਮੈਂ ਕਰਤਾ ਤਾਂ ਸੀਐਮ ਮੇਰੀ ਖੈਰ ਨਹੀਂ ਕਰੂਗਾ।
ਪਿਛਲੇ ਦਿਨੀ ਗਿੱਦੜਬਾਹਾ ਦੇ ਵਿੱਚ ਜਿਸ ਸਮੇਂ ਸੀਐਮ ਸਾਹਿਬ ਬੋਲ ਰਹੇ ਸੀ, ਸਟੇਜ ਤੋਂ ਭਾਸ਼ਣ ਦੇ ਰਹੇ ਸੀ, ਉਹਨਾਂ ਨੇ ਕਿਹਾ ਕਿ ਅਸੀਂ ਨਸ਼ੇ ਦੇ ਮੁੱਦੇ ਤੇ ਉਹਨਾਂ ਨੇ ਗੱਲ ਕੀਤੀ, ਬੇਅਦਬੀ ਦੇ ਮੁੱਦੇ ਤੇ ਉਹਨਾਂ ਨੇ ਕਿਹਾ ਕਿ ਅਸੀਂ ਲੱਗੇ ਹੋਏ ਹਾਂ, ਅਸੀਂ ਕਾਨੂੰਨੀ ਮਾਹਰਾਂ ਦੀ ਰਾਏ ਲੈ ਕੇ ਤੇ ਇਸ ਪਾਸੇ ਲੱਗੇ ਹੋਏ ਹਾਂ। ਕਿਵੇਂ ਲੱਗਦਾ ਤੁਹਾਨੂੰ, ਸਰਕਾਰ ਕੁਝ ਕਰ ਰਹੀ ਹੈ ਇਸ ਪਾਸੇ?
ਜਿੰਨੀ ਭਗਵੰਤ ਮਾਨ ਨੇ ਬੇਅਦਬੀ ਤੇ ਰਾਜਨੀਤੀ ਕੀਤੀ ਹੈ ਤੇ ਅੱਜ ਹੋਇਆ ਕੀ, ਉਹਦਾ ਰਿਜ਼ਲਟ ਕੀ ਹੈ? ਕਿੰਨਾ ਟਾਈਮ ਹੋ ਗਿਆ ਸਰਕਾਰ ਬਣੀ ਨੂੰ, ਕੁਝ ਹੈ ਉਹਦਾ ਰਿਜ਼ਲਟ? ਤੇ ਨਸ਼ਿਆਂ ਦਾ ਤਾਂ ਤੁਸੀਂ ਗੱਲ ਹੀ ਛੱਡ ਦਿਓ ਜੀ, ਨਸ਼ੇ ਤਾਂ ਘਬਰਾਹਟ ਹੁੰਦੀ ਆ। ਅਸੀਂ ਪਿੰਡਾਂ ਜਾਂਦੇ ਆ, ਕੱਲ ਮੈਂ ਮੱਦੋਕੇ ਗਿਆ ਗਰੀਬ ਪਰਿਵਾਰਾਂ ਦੇ ਵਿੱਚ, ਉੱਥੇ ਉਹਨਾਂ ਦੇ ਇੱਟਾਂ ਰੋੜੇ ਚੱਲੇ ਨਸ਼ੇ ਕਰਕੇ। ਉਹ ਕਹਿੰਦੇ ਜੀ ਬੱਚੇ ਚਿੱਟਾ ਪੀ ਲੈਂਦੇ ਆ, ਅੰਨੇ ਹੋ ਜਾਂਦੇ ਆ, ਸਾਡਾ ਤਾਂ ਰਹਿਣਾ ਦੁੱਭਰ ਹੋਇਆ ਪਿਆ ਮਾਂ ਪਿਓ ਦਾ, ਤਰਾਸਦੀ ਹੈ ਬਹੁਤ ਵੱਡੀ।
ਪਰ ਸਾਹੋਕੇ ਸਾਹਿਬ, ਇੱਕ ਇੱਥੇ ਤਰਾਸਦੀ ਇੱਕ ਇਹ ਵੀ ਹੈ ਕਿ ਇਹ ਦੋ ਮੁੱਦੇ, ਜੇ ਬੇਅਦਬੀ ਦਾ ਇਨਸਾਫ ਦੀ ਗੱਲ ਹੈ ਤੇ ਭਾਵੇਂ ਨਸ਼ੇ ਦੀ ਗੱਲ ਹੈ, ਇਹ ਅਕਾਲੀ ਸਰਕਾਰ ਤੋਂ ਲੈ ਕੇ ਉਸ ਤੋਂ ਬਾਅਦ ਕਾਂਗਰਸ ਸਰਕਾਰ ਵੀ 5 ਸਾਲ ਰਹਿ ਗਈ। ਪਿਛਲੀਆਂ ਸਰਕਾਰਾਂ ਦੇ ਵਿੱਚ ਵੀ ਇਹਦੇ ਤੇ ਇਨਸਾਫ ਹੈ ਜਿਹੜਾ ਲੋਕਾਂ ਨੂੰ ਨਹੀਂ ਮਿਲਿਆ।
ਵੇਖੋ, ਕਾਂਗਰਸ ਸਰਕਾਰ ਨੇ ਤਾਂ ਜਿਹੜਾ ਵੀ ਤੁਹਾਡੇ ਸਾਹਮਣੇ ਆ ਉਹਦਾ ਰਿਜ਼ਲਟ ਕੱਢ ਕੇ ਰੱਖਤਾ ਸੀ। ਪਰ ਜਦੋਂ ਇਹ ਨਵੀਂ ਸਰਕਾਰ ਆ ਗਈ ਆ, ਜਿਹੜਾ ਇਹਨਾਂ ਰੌਲਾ ਰੱਪਾ ਪਾਇਆ, ਜਿਹੜੀਆਂ ਮਨਜ਼ੂਰ ਹੀ ਨਹੀਂ ਸੀ ਕਰਦੇ ਇਨਕੁਆਇਰੀਆਂ ਨੂੰ, ਤੇ ਉਹਦਾ ਅੱਜ ਕੀ ਕਰ ਰਹੇ ਆ? ਅੱਜ ਤਾਂ ਮੌਜੂਦਾ ਸਰਕਾਰ ਆ ਨਾ, 2.5 ਸਾਲ ਹੋ ਗਏ। ਇਹ ਜਿਹੜਾ ਫੋਕੇ ਦਾਅਵੇ ਕਰਦੇ ਸੀ, ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਸੀ, ਉਹਦਾ ਰਿਜ਼ਲਟ ਕੀ ਆ? ਅੱਜ ਉਸੇ ਦੀ ਗੱਲ ਉੱਥੇ ਖੜੀ ਆ।
ਪੰਜਾਬ ਦੇ ਵਿੱਚ ਆਗਾਮੀ ਜਿਮਨੀ ਚੋਣਾਂ ਵੀ ਆ ਰਹੀਆਂ ਚਾਰ ਸੀਟਾਂ ਤੇ, ਨਾਲ ਦੀ ਨਾਲ ਪੰਚਾਇਤੀ ਚੋਣਾਂ ਵੀ ਆ ਰਹੀਆਂ। ਜੇ ਜਿਮਨੀ ਚੋਣ ਦੀ ਗੱਲ ਕੀਤੀ ਜਾਵੇ, ਗਿੱਦੜਬਾਹਾ ਸੀਟ ਤੇ ਮੇਰੇ ਖਿਆਲ ਤੁਹਾਡੀ ਡਿਊਟੀ ਵੀ ਲੱਗੀ ਹੈ।
ਹਾਂਜੀ, ਹਾਂਜੀ।
ਗਿੱਦੜਬਾਹਾ ਦੇ ਹਾਲਾਤ ਕੁਝ ਬਦਲੇ ਹੈ, ਡਿੰਪੀ ਢਿੱਲੋਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਜਾਣਾ, ਉਸ ਤੋਂ ਬਾਅਦ ਕੀ ਲੱਗਦਾ, ਤੁਸੀਂ ਹਲਕੇ ਦੇ ਲੋਕਾਂ ਦੇ ਨਾਲ ਵਿਚਰੇ ਹੋ ਉੱਥੇ, ਤੇ ਕਿਵੇਂ ਲੱਗਦੇ ਆ ਉੱਥੋਂ ਦੇ ਹਾਲਾਤ ਤੁਹਾਨੂੰ ਵੀ ਉਹਨਾਂ ਦੇ ਆਮ ਆਦਮੀ ਪਾਰਟੀ ਦੇ ਵਿੱਚ ਜਾਣ ਨਾਲ ਪਾਰਟੀ ਤਕੜੀ ਹੋਈ ਹੈ ਜਾਂ ਸਿਨੈਰੀਓ ਬਦਲਿਆ, ਕੀ ਕਹਿਣਾ ਚਾਹੁੰਦੇ ਹੋ?
ਜੀ, ਡਿੰਪੀ ਢਿੱਲੋਂ ਬਾਰੇ ਤਾਂ ਕੀ ਕਹੀਏ, ਉਹ ਆਪਦੀ ਇੱਕ ਉਹ ਸਿਆਸੀ ਮੌਤ ਕਰ ਗਿਆ। ਕੀ ਇੱਥੇ 2 ਸਾਲ ਰਹਿ ਗਏ ਆ ਸੀਗੇ ਤੇ ਇੱਥੇ ਕੀ ਕਰੂਗਾ? ਉੱਥੇ ਜਿਹੜਾ ਲੋਕ ਆ ਪਸੰਦ ਨਹੀਂ ਕਰਦੇ ਇਹੋ ਜਿਹੇ ਸਿਸਟਮ ਨੂੰ, ਜਾ ਕੇ ਵੀ ਮੌਕੇ ਤੇ ਤੁਸੀਂ ਜਾ ਕੇ ਕਿਸੇ ਨੂੰ ਧੋਖਾ ਦੇ ਦਿਓ। ਹੈਂ ਯਾਰ, ਜੇ ਕਿਸੇ ਨਾਲ ਜੁੜੇ ਆ ਤੁਸੀਂ ਜੁੜੇ ਰਹੋ, ਇੱਕ ਧੂਣੀ ਤੇ ਪਹਿਰਾ ਦਿੰਦੇ ਤਾਂ ਉੱਥੇ ਦਿੰਦੇ ਰਹੋ। ਇਸ ਕਰਕੇ ਮੇਰੀ ਆਸਾ ਬੁੱਟਰ ਡਿਊਟੀ ਲੱਗੀ ਆ ਤੇ ਉੱਥੇ ਮੈਂ ਦੇਖਿਆ ਵੀ ਬਹੁਤ ਵਧੀਆ, ਮੇਰੀਆਂ ਦੋ ਤਿੰਨ ਮੀਟਿੰਗਾਂ ਹੋਈਆਂ, ਲੋਕਾਂ ਦਾ ਰਿਸਪੌਂਸ ਬਹੁਤ ਵਧੀਆ। ਤੇ ਦੂਜੀਆਂ ਪਾਰਟੀਆਂ ਵਾਲੇ ਬੰਦੇ ਵੀ ਉਹ ਆਉਣ ਨੂੰ ਤਿਆਰ ਆ। ਉਹ ਕਹਿੰਦੇ ਜੀ ਸਾਨੂੰ ਰਾਜਾ ਵੜਿੰਗ ਤਾਂ ਸਾਡੇ ਇੱਥੇ ਹਲਕੇ ਦੇ ਵਿੱਚ ਕੋਈ ਬੱਚਾ ਬੱਚਾ ਜਾਣਦਾ। ਮੈਂ ਪ੍ਰਧਾਨ ਜੀ ਨਾਲ ਜਾ ਕੇ ਉਹਨੇ ਕੱਢ ਕੇ ਆਇਆ ਇੱਕ ਦਿਨ, ਰਾਜਾ ਵੜਿੰਗ ਨੇ ਪੂਰਾ ਦਿਨ ਲਾਇਆ ਤੇ ਮੈਂ ਦੇਖਿਆ ਯਾਰ ਬੱਚੇ ਵੀ ਉਹ ਜਾਣਦੇ, ਜੱਫੀਆਂ ਪਾਉਂਦੇ ਆ, ਸਤਿ ਸ੍ਰੀ ਅਕਾਲ ਬੁਲਾਉਂਦੇ ਆ। ਉਹਦਾ ਬਹੁਤ ਪਕੜ ਆ ਰਾਜੇ ਵੜਿੰਗ ਦੇ ਉੱਥੇ ਹਲਕੇ 'ਚ, ਕੋਈ ਦਿੱਕਤ ਹੀ ਨਹੀਂ।
ਜੇ ਡਿੰਪੀ ਢਿੱਲੋਂ ਦੇ ਜਾਣ ਦੀ ਗੱਲ ਕਰੀਏ ਤਾਂ ਕੀ ਲੱਗਦਾ ਤੁਹਾਨੂੰ ਕਿ ਵਾਕਈ ਅਕਾਲੀ ਦਲ ਨੇ ਜਿਵੇਂ ਉਹਨਾਂ ਨੇ ਕਿਹਾ ਕਿ ਮੈਨੂੰ ਉਹ ਦੋ ਭਰਾਵਾਂ ਦੀ ਵਿਚਾਲੇ ਮੈਂ ਆ ਗਿਆ, ਮੈਨੂੰ ਲੱਗਦਾ ਸੀ ਕਿ ਮਨਪ੍ਰੀਤ ਬਾਦਲ ਨੂੰ ਲਿਆ ਰਹੇ ਆ, ਜਾਂ ਤੁਹਾਨੂੰ ਲੱਗਦਾ ਹੈ ਕਿ ਸਰਕਾਰ ਦਾ ਜਿਹੜੇ ਅਹੁਦੇ ਮਾਣਨ ਦੇ ਲਈ ਉਹਨਾਂ ਨੇ ਸਰਕਾਰ ਦਾ ਰੁਖ ਕੀਤਾ ਹੈ?
ਵੈਸੇ ਤਾਂ ਜੀ ਰੱਬ ਜਾਣਦਾ ਜਾਂ ਡਿੰਪੀ ਢਿੱਲੋਂ ਨੂੰ ਪਤਾ, ਪਰ ਮੈਂ ਤੁਹਾਨੂੰ ਪਹਿਲਾਂ ਹੀ ਕਹਤਾ ਵੀ ਉਹ ਬਹੁਤ ਵੱਡਾ ਨੁਕਸਾਨ ਕਰ ਗਿਆ ਉਹਦਾ, ਤੇ ਮੈਨੂੰ ਨਹੀਂ ਸੀ ਲੱਗਦਾ ਵੀ ਉਹਨੂੰ ਜਿਹੜਾ ਸੁਖਬੀਰ ਬਾਦਲ ਟਿਕਟ ਨਾ ਦਿੰਦਾ। ਉਹ ਤੋਂ ਬਿਨਾਂ ਟਿਕਟ ਤਾਂ ਉਸੇ ਨੂੰ ਦੇਣੀ। ਉਹ ਤਰਾਸਦੀ ਹੋ ਕੇ, ਰੋਣ ਹਾਕਾ ਹੋ ਕੇ, ਇੰਨੀ ਉਹਦੇ ਤੇ ਤਰਸ ਆਉਂਦਾ ਯਾਰ ਜਦੋਂ ਇੰਨੀ ਉਹ ਮਿੰਨਤਾਂ ਕਰਦਾ ਵੀ ਵਾਪਸ ਆ ਜਾ। ਇਸ ਕਰਕੇ ਉਹਦਾ ਫਰਕ ਨਹੀਂ ਪੈਣਾ ਕੁਛ, ਲੋਕਾਂ ਨੇ ਉਹਦਾ ਜਵਾਬ ਉਲਟ ਦੇਣਗੇ।
ਜੇ ਅਕਾਲੀ ਦਲ ਦੀ ਗੱਲ ਵੀ ਕਰਨੀ ਬਣਦੀ ਹੈ, ਕਿਉਂਕਿ ਇੱਕ ਪੰਜਾਬੀ ਵਜੋਂ ਆਪਾਂ ਦੇਖੀਏ ਸ਼੍ਰੋਮਣੀ ਅਕਾਲੀ ਦਲ ਸਿੱਖਾਂ ਦੀ ਨੁਮਾਇੰਦਾ ਜਮਾਤ ਹੈ ਔਰ ਜੋ ਆਜ਼ਾਦੀ ਤੋਂ ਲੈ ਕੇ ਆਜ਼ਾਦੀ ਤੋਂ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੀਆਂ ਜਿਹੜੇ ਕਾਰਗੁਜ਼ਾਰੀ ਰਹੀ ਹੈ, ਜਿਸ ਤਰ੍ਹਾਂ ਦੀ ਉਹਨਾਂ ਦੀ ਰਾਜਨੀਤੀ ਰਹੀ ਹੈ, ਲੋਕਾਂ ਦੇ ਦਿਲਾਂ ਤੇ ਰਾਜ ਕੀਤਾ ਹੈ ਅਕਾਲੀ ਦਲ ਨੇ। ਅੱਜ ਅਕਾਲੀ ਦਲ ਦੇ ਹਾਲਾਤ, ਸੁਖਬੀਰ ਸਿੰਘ ਬਾਦਲ ਜੀ ਨੂੰ ਤਨਖਾਹੀਆ ਕਰਾਰ ਦਿੱਤਾ ਗਿਆ ਹੈ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ, ਤੇ ਅੱਜ ਉਹ ਉਹਨਾਂ ਨੇ ਕਾਰਗੁਜ਼ਾਰੀ ਦੂਜਾ ਜਿਹੜਾ ਪ੍ਰਧਾਨ ਲਗਾ ਦਿੱਤਾ ਹੈ, ਕਾਰਜਕਾਰੀ ਪ੍ਰਧਾਨ ਭੂੰਦੜ ਸਾਹਿਬ ਨੂੰ। ਕੀ ਲੱਗਦੇ ਆ ਅੱਜ ਦੇ ਹਾਲਾਤ, ਅਕਾਲੀ ਦਲ ਰਿਵਾਈਵ ਕਰ ਪਾਊਗਾ?
ਸਮਾਂ ਨਿਕਲਣ ਤੋਂ ਬਾਅਦ ਜੇ ਸੱਪ ਦੀ ਤੁਸੀਂ ਲੀਕ ਕੁੱਟੀ ਜਾਓਗੇ, ਉਹਦਾ ਕੀ ਫਾਇਦਾ? ਸਮਾਂ ਲੰਘਾ ਲਿਆ ਅਕਾਲੀ ਦਲ ਨੇ, ਬਹੁਤ ਪਿੱਛੇ ਚਲਾ ਗਿਆ। ਜਦੋਂ ਸਮਾਂ ਸੀ ਬਦਲਣ ਦਾ, ਜਦੋਂ ਪ੍ਰਧਾਨ ਬਦਲਣ ਦਾ ਸੀ, ਤੇ ਉਦੋਂ ਤਾਂ ਬਦਲਿਆ ਨਹੀਂ। ਤੁਹਾਡੇ ਸਾਹਮਣੇ ਅਕਾਲੀ ਦਲ ਤਾਂ ਇੱਕ ਪਰਿਵਾਰ ਦਾ ਹਿੱਸਾ ਜਿਹਾ ਬਣ ਕੇ ਰਹਿ ਗਿਆ। ਬਹੁਤ ਬੰਦੇ ਆ ਜਿਹੜੇ ਮੈਂ ਵੀ ਤੁਹਾਡੇ ਸਾਹਮਣੇ ਤੇ ਜਿਹੜੇ ਅਕਾਲੀ ਦਲ ਛੱਡ ਛੱਡ ਕੇ ਆ ਰਹੇ, ਤੇ ਹੁਣ ਦੇਖੋ ਤੁਸੀਂ ਗਾਂਹ ਧੜਾ ਧੜ ਕਾਂਗਰਸ ਦੇ ਵਿੱਚ। ਤੁਹਾਨੂੰ ਪਤਾ ਵੀ ਕਾਂਗਰਸ ਦੀ ਇੰਨੀ ਹਵਾ ਬਣੀ ਆ, ਆਉਣ ਵਾਲੇ ਸਮੇਂ 'ਚ ਤੁਸੀਂ ਦੇਖੋਗੇ ਵੀ ਅਕਾਲੀ ਦਲ ਮਰਜ ਹੀ ਹੋ ਜਾਣਾ ਇਹਦੇ 'ਚ, ਕਾਂਗਰਸ 'ਚ।
ਕਾਂਗਰਸ ਦੇ ਵਿੱਚ।
ਹਾਂ, ਪੱਕਾ ਜੀ, ਪੱਕਾ।
ਤੇ 2027 ਦੀ ਸਥਿਤੀ ਕੀ ਦੇਖਦੇ ਹੋ?
27 ਦੀ ਸਥਿਤੀ ਤੁਹਾਡੇ ਸਾਹਮਣੇ ਆ, ਤੁਸੀਂ ਇਹ ਮੋਗੇ ਦੇ ਹਾਲਾਤ ਹੀ ਦੇਖ ਲਓ। ਸਾਡੇ ਸਾਰੇ ਜਿਹੜੇ ਕੰਟੈਸਟਡ ਕੈਂਡੀਡੇਟ ਆ, ਉਹ ਵਧੀਆ ਵਧੀਆ ਤਰੀਕੇ ਨਾਲ ਜਿੱਤਣਗੇ ਤੇ ਸਰਕਾਰ ਆ ਜਿਹੜੀ, ਉਹ ਜਿਸ ਤਰ੍ਹਾਂ ਹਨੇਰੀ ਆਈ ਸੀ ਨਾ ਆ ਪਿੱਛੇ, ਉਹਦੇ ਉਲਟ ਹੋਣਾ। ਜਦੋਂ ਬਾਲ ਤੁਸੀਂ ਜ਼ੋਰ ਨਾਲ ਮਾਰਦੇ, ਉਨੀ ਬਾਲ ਜਿਹੜੀ ਵਾਪਸ ਉਨੀ ਤੇਜ਼ ਆਉਂਦੀ ਹੈ। ਤੇ ਇਸ ਵਾਰ ਤੁਸੀਂ ਦੇਖੋਗੇ 92 ਨੇ 100 ਸੀਟਾਂ ਆਉਣਗੀਆਂ ਕਾਂਗਰਸ ਦੀਆਂ।
ਤੁਸੀਂ ਕਾਂਗਰਸ ਦੀਆਂ ਔਨ ਰਿਕਾਰਡ ਕਹਿ ਰਹੇ ਹੋ ਕਿ ਵੀ
ਔਨ ਰਿਕਾਰਡ 100 ਤੁਹਾਡੇ ਸਾਹਮਣੇ ਤੇ ਲਿਖਿਆ ਪਿਆ, ਕੰਧ ਤੇ ਲਿਖਿਆ ਪਿਆ।
ਜੀ, ਤੇ ਹਲਕਾ ਨਿਹਾਲ ਸਿੰਘ ਵਾਲਿਆਂ ਦੇ ਲੋਕਾਂ ਦਾ ਕਿਹੋ ਜਿਹਾ ਰੁਝਾਨ ਹੈ? ਜੇ ਪੰਚਾਇਤੀ ਚੋਣਾਂ ਲਈ ਕਾਂਗਰਸ ਤਿਆਰ ਹੈ?
ਮੈਂ ਇੱਕ ਕੱਲ ਨਾ ਉਧਰ ਜਗ ਢੁੱਡੀਕੇ ਤੋਂ ਲੈ ਕੇ ਤਕਰੀਬਨ ਨਿਹਾਲ ਸਿੰਘ ਵਾਲੇ ਤੱਕ ਪਿੰਡਾਂ ਦੇ ਵਿੱਚ ਦੌਰਾ ਕੀਤਾ ਸੀ ਤੇ ਲੋਕ ਪੂਰੇ ਇੰਨੇ ਉਹ ਤਿਆਰ ਹੈ, ਕਿਉਂਕਿ ਸਰਕਾਰ ਹੈ ਜਿਹੜੀ ਉਹ ਡਰ ਰਹੀ ਹੈ ਵੀ ਸਾਡੇ ਕੋਲੇ, ਇਹਨਾਂ ਕੋਲੇ ਕੈਂਡੀਡੇਟ ਹੀ ਹੈ ਨਹੀਂ। ਇਹ ਤਾਂ ਸਾਡੇ ਜਿਹੜੇ ਸਰਪੰਚੀ ਦੇ ਦਾਅਵੇਦਾਰ ਆ ਬੰਦੇ, ਉਹਨਾਂ ਨੂੰ ਕਹਿੰਦੇ ਤੁਹਾਨੂੰ ਸਰਪੰਚ ਬਣਾ ਦਾਂਗੇ ਜੀ, ਤੁਸੀਂ ਇੱਧਰ ਆ ਜਾਓ। ਇਸ ਪਾਸੇ ਲਿਖੇ ਹੋਏ ਆ, ਇਹਨਾਂ ਕੋਲੇ ਸਰਪੰਚੀ ਦੇ ਕੈਂਡੀਡੇਟ ਹੀ ਨਹੀਂ। ਸਾਡੇ ਸਾਹਮਣੇ ਕੀ ਹਲਕਾ ਨਿਹਾਲ ਸਿੰਘ ਵਾਲੇ ਵਿੱਚ ਕੀ, ਪੰਜਾਬ ਦੇ ਵਿੱਚ ਹੀ ਜਿਹੜੇ ਕਾਂਗਰਸ ਦੇ ਸਰਪੰਚ ਬਣਨਗੇ ਵੱਡੀ ਪੱਧਰ ਤੇ।
ਜੀ, ਸੋ ਸਾਹੋਕੇ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਹੈ, ਬਹੁਤ ਵਧੀਆ ਹਰ ਮੁੱਦੇ ਤੇ ਝਾਤ ਪਾਈ ਹੈ ਔਰ ਉਮੀਦ ਕਰਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਵਧੀਆ ਸਾਫ਼ ਸੁਥਰੀ ਰਾਜਨੀਤੀ ਦੇਖਣ ਨੂੰ ਮਿਲੇ, ਜਿੱਤੇ ਭਾਵੇਂ ਕੋਈ ਵੀ, ਪਰ ਪੰਜਾਬ ਦਾ ਭਲਾ ਹੋਣਾ ਚਾਹੀਦਾ, ਪੰਜਾਬ ਦਾ ਲੋਕਾਂ ਦਾ ਭਲਾ ਹੋਣਾ ਚਾਹੀਦਾ। ਸੋ ਬਹੁਤ ਬਹੁਤ ਧੰਨਵਾਦ ਜੀ ਤੁਸੀਂ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, thank you so much.
ਸੋ ਉਮੀਦ ਕਰਦੇ ਹਾਂ ਅੱਜ ਦੀ ਮੁਲਾਕਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਭੁਪਿੰਦਰ ਸਿੰਘ ਸਾਹੋਕੇ, ਜਿਨ੍ਹਾਂ ਨੂੰ ਜਾਣਿਆ ਜਾਂਦਾ ਹੈ ਕਿ ਲੋਕਾਂ ਦੇ ਵਿੱਚ, ਆਮ ਲੋਕਾਂ ਦੇ ਵਿੱਚ ਅਕਸਰ ਆਪਣੇ ਵਰਕਰਾਂ ਦੇ ਵਿੱਚ ਵਿਚਰਦੇ ਨੇ ਔਰ 2022 ਦੇ ਵਿੱਚ ਇਹਨਾਂ ਨੇ ਚੋਣ ਲੜੀ, ਹਲਕਾ ਇੰਚਾਰਜ ਨੇ ਕਾਂਗਰਸ ਪਾਰਟੀ ਦੇ ਔਰ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਕਿਹੋ ਜੀ ਰਾਜਨੀਤੀ ਕੀ ਰੁਖ ਅਖਤਿਆਰ ਕਰਦੀ ਹੈ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਅੱਜ ਦੀ ਵੀਡੀਓ ਕਿਹੋ ਜੀ ਲੱਗੀ, ਤੁਸੀਂ ਜਿਹੜਾ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਹੈ। ਫਿਲਹਾਲ ਕੈਮਰਾ ਪਰਸਨ ਲੱਖੀ ਬਰਾੜ ਦੇ ਨਾਲ ਮੈਨੂੰ ਪ੍ਰਦੀਪ ਢਿੱਲੋਂ ਨੂੰ ਦੇਵੋ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।